ਕਹਿੰਦਾ ਆਇਆ ਤੈਨੂੰ ਉੱਥੇ ਕੰਮ ਦਊਂਗਾ। ਕੰਜਰ ਨੇ ਜਦੋਂ ਕੰਮ ਦਿੱਤਾ, ਦੇਖੀ ਪਹਿਲਾਂ ਤਾਂ ਆਹ ਸੜਕਾਂ ਜੇ ਸਾਫ਼ ਕਰਨ ਵਾਲਾ ਫਿੱਟਰ ਰੇੜਾ ਜਿਹਾ ਲੈ ਆਂਦਾ ਇਹਨੇ। ਮੈਂ ਕਿਹਾ ਮਾ ਬਾਬੇ ਇਹ ਤੇ ਤਾਂ ਮੈਂ ਕਰਦਾ ਨਹੀਂਗਾ। ਬਾਬੇ ਨਾ ਨੌ ਸੌ ਰੁਪਏ ਦਿਹਾੜੀ ਆ, ਸੌਖਾ ਗਾ।
ਨਾਲੇ ਸੌਖਾ ਕੰਮ ਹੈ।
ਠੰਡੀ ਹਵਾ ਚੱਲਦੀ ਆ। ਅੱਗੇ ਆਂਹਦੇ ਨੇ ਸੌਣ ਤੋਂ ਬਾਅਦ ਜਾਵਾਂਗੇ ਉੱਧਰ।
ਪਹਿਲਾਂ ਇਹ ਰਾਤ ਨੂੰ ਠੰਡ ਲੱਗ ਰਹੀ ਹੈ।
ਪੂਰੀ ਲੱਗ ਰਹੀ ਆ।
ਫਿਰ ਤੂੰ ਕੱਛਾ ਕਦੇ ਪਾ ਰੱਖਿਆ?
ਉਹ ਇਹ ਤਾਂ ਮੈਂ ਕੰਮ ਹੁਣ ਉਤਰਿਆ ਸੀ ਨਾ, ਕੰਮ ਕਰਨ ਲੱਗ ਰਹੀ ਸੀ, ਥੱਲੋਂ ਲੈ ਕੇ ਆਇਆ ਇਹਨੂੰ ਭੈਣ ਚੋ ਫਿੱਟਰ ਰੇੜੇ ਵਾਂਗੂ ਖਿੱਚ ਖਿੱਚ ਜਿਹਾ ਕਰਦਾ, ਹੌਲੀ ਹੌਲੀ ਉਰੇ ਲਿਆ ਕੇ ਖੜਾਇਆ ਖੜ ਗਈ।
ਇੱਕ ਤੇ ਬੈਠਣ ਨੂੰ ਥਾਂ ਨਹੀਂ ਹੈਗੀ ਨਾ ਯਾਰ।
ਬੈਠਣ ਨੂੰ ਥਾਂ ਨਹੀਂ ਹੈਗੀ। ਮੈਨੂੰ ਕਹਿੰਦਾ ਕਲੱਚ ਜੇ ਕਿਤੇ ਅੱਗੇ ਕਿਤੇ ਪਿੱਛੇ ਐ ਕਰਨਾਗਾ।
ਇਹ ਚਲਾਉਣੀ ਨਹੀਂ ਆਉਂਦੀ ਤੈਨੂੰ।
ਮੈਂ ਇਹ ਵੀ ਨੀ ਬਈ ਮੈਨੂੰ ਚਲਾਉਣੀ ਆਉਂਦੀ ਹਨਾ। ਪਰ ਮੈਨੂੰ ਕਹਿੰਦਾ ਇੱਥੇ ਬਹਿ ਜੀ ਸਟੀਅਰਿੰਗ ਤੇ। ਬਾਬਾ ਵੀ ਮੁੜਦਾ ਕਿਵੇਂ ਆਏ, ਮੈਨੂੰ ਐ ਨਹੀਂ ਪਤਾ ਲੱਗਿਆ। ਪਰ ਕਹਿੰਦਾ ਰੋੜੀ ਕੁੱਟੇ ਜੀ ਸੀ, ਕਹਿੰਦਾ ਪਹਿਲਾਂ ਤਾਂ ਟੋਪੀ ਜਿਹੀ ਪਾਉਣੀ ਆ।
ਉਹ ਰੋੜੀ ਕੁੱਟ ਤਾਂ ਆਪਣੇ ਵਾਲੇ ਨੇ, ਇਹਦਾ ਕੁਛ ਹੋਰ ਹੈ।
ਆ ਮੈਨੂੰ ਸੌਖਾ ਜਿਹਾ ਲੱਗਾ ਉਹ ਦੂਜੇ ਸੰਦਾਂ ਜਿਹਾ ਨਾਲੋਂ।
ਇਹ ਚਲਾਉਣਾ ਸੌਖਾ ਹੈ।
ਹਾਂ, ਇਹਦੇ ਪਾਵਰ ਕੱਟ ਹੈਗਾ, ਕਿੱਧਰੇ ਮਰਜ਼ੀ ਲੈ ਜਾ ਇਹਨੂੰ। ਘਰੋਂ ਲੈ ਜਾਣ ਵਾਸਤੇ ਇਹਨੇ ਪਲੈਨ ਕਰੀ ਸੀ। ਕਹਿੰਦਾ ਆਇਆ ਤੈਨੂੰ ਉੱਥੇ ਕੰਮ ਦਊਂਗਾ। ਕੰਜਰ ਨੇ ਜਦੋਂ ਕੰਮ ਦਿੱਤਾ, ਦੇਖੀ ਪਹਿਲਾਂ ਤਾਂ ਆਹ ਸੜਕਾਂ ਜੇ ਸਾਫ਼ ਕਰਨ ਵਾਲਾ ਫਿੱਟਰ ਰੇੜਾ ਜਿਹਾ ਲੈ ਆਂਦਾ ਇਹਨੇ। ਮੈਂ ਕਿਹਾ ਮਾ ਬਾਬੇ ਇਹ ਤੇ ਤਾਂ ਮੈਂ ਕਰਦਾ ਨਹੀਂਗਾ।
ਬਾਈ ਦੋਸਤੋ, ਇੱਕ ਗੱਲ ਦਾ ਜਵਾਬ ਦਈਓ। ਬੂਟਾ ਤਾਂ ਕਹਿੰਦਾ ਬਾਈ ਮੈਨੂੰ ਇੱਧਰ ਗਰਮੀ ਬਹੁਤ ਲੱਗਦੀ ਆ ਪੰਜਾਬ 'ਚ, ਹੁਣ ਇਹਨੂੰ ਇੱਧਰ ਲਿਆ ਕੇ ਛੱਡਤਾ ਉੱਤਰਾਖੰਡ 'ਚ, ਸੜਕਾਂ ਵਾਲੇ ਕੰਮ ਤੇ ਇਹਦਾ ਸੀਜ਼ਨ ਲਵਾਤਾ, ਇਹ ਇੱਥੇ ਵੀ ਚੀਕਾਂ ਮਾਰੀ ਜਾਂਦਾ। ਹੁਣ ਤੁਸੀਂ ਦੱਸੋ ਬਾਈ ਇਹਦਾ ਹੱਲ ਕੀ ਕਰੀਏ? ਹੁਣ ਇਹ ਕਹਿੰਦਾ ਕਹਿੰਦਾ ਮੈਂ ਕੋਈ ਕੰਮ ਨਹੀਂ ਕਰਦਾ, ਨਾ ਸੜਕਾਂ ਸਾਫ਼ ਕਰਨ ਵਾਲੀ ਮਸ਼ੀਨ ਤੇ ਚੜ੍ਹਾਂ, ਨਾ ਲੁੱਕ ਵਾਲੀ ਤੇ ਚੜ੍ਹਾਂ। ਕਹਿੰਦਾ ਇਹ ਗਰਮੀ ਹੈ, ਧੂੜ ਹੈ। ਇਹਨੂੰ ਰੋੜੀ ਕੁੱਟ ਦਵਾਇਆ ਤੀ, ਰੋੜੀ ਕੁੱਟ ਤੇ ਨਹੀਂ ਇਹ।